ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ BHARTI KISSAN UNION EKTA YouTube channel ਵਿੱਚ। ਦੋਸਤੋ, Pm kisan nidhi yojana ਜੋ ਸੈਂਟਰ ਗੌਰਮੈਂਟ ਦੀ ਸਕੀਮ ਆ, ਜਿਸ ਸਕੀਮ ਤਹਿਤ ਕਿਸਾਨਾਂ ਨੂੰ ਸਾਲ ਵਿੱਚ ਤਿੰਨ ਵਾਰ ਦੋ ਦੋ ਹਜ਼ਾਰ ਰੁਪਏ ਵਾਲੀ ਕਿਸ਼ਤ ਆਉਂਦੀ ਆ। ਉਸ ਸਕੀਮ ਵਿੱਚ ਦੋਸਤੋ, ਜੇਕਰ ਤੁਹਾਡੀ ਕਿਸ਼ਤ ਬੰਦ ਹੋਈ ਵੀ ਹੈ ਤਾਂ ਉਹ ਆਪਾਂ ਕਿਵੇਂ ਚਾਲੂ ਕਰ ਸਕਦੇ ਹਾਂ, ਅੱਜ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਸੋ ਦੋਸਤੋ, ਇਸ ਲਈ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੇਖਦੇ ਰਹਿਣਾ। ਦੋਸਤੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਜੇਕਰ ਦੋਸਤੋ ਤੁਸੀਂ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਹੋ ਤਾਂ ਹੇਠਾਂ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਦੇ ਨਾਲ ਦੋਸਤੋ ਆਪਣੇ ਦੁਆਰਾ ਦਿੱਤੀ ਹੋਈ ਹਰ ਜਾਣਕਾਰੀ ਤੁਹਾਡੇ ਤੱਕ ਡਾਇਰੈਕਟ ਪਹੁੰਚਦੀ ਰਹੇਗੀ, ਕਿਉਂਕਿ ਆਪਾਂ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਹੁਣ ਆਪਾਂ ਦੋਸਤੋ ਤੁਹਾਨੂੰ ਦੱਸਦੇ ਹਾਂ ਅੱਗੇ ਵੀਡੀਓ ਵਿੱਚ ਵੀ ਕਿਵੇਂ ਆਪਾਂ ਆਪਣੀ ਕਿਸ਼ਤ ਚਾਲੂ ਕਰਵਾ ਸਕਦੇ ਹਾਂ।
ਹਾਂਜੀ ਦੋਸਤੋ, ਇਸ ਲਈ ਆਪਾਂ ਸਭ ਤੋਂ ਪਹਿਲਾਂ ਜਾਣਾ ਹੈ ਫੋਨ ਦੇ ਕ੍ਰੋਮ ਬਰਾਊਜ਼ਰ ਵਿੱਚ। ਕ੍ਰੋਮ ਬਰਾਊਜ਼ਰ ਨੂੰ ਤੁਸੀਂ ਓਪਨ ਕਰਨਾ ਹੈ। ਸਭ ਤੋਂ ਪਹਿਲਾਂ ਤਾਂ ਦੋਸਤੋ ਤੁਸੀਂ ਦੇਖਣਾ, ਜੇਕਰ ਤੁਹਾਡਾ ਵਾਈਫਾਈ ਆਨ ਆ ਤਾਂ ਤੁਸੀਂ ਵਾਈਫਾਈ ਨੂੰ ਆਫ ਕਰ ਦੇਣਾ ਹੈ, ਕਿਉਂਕਿ ਵਾਈਫਾਈ ਨਾਲ ਕਈ ਵਾਰ ਇਹ ਸਾਈਟ ਕਨੈਕਟ ਨਹੀਂ ਹੁੰਦੀ, ਸਾਈਟ ਓਪਨ ਨਹੀਂ ਹੁੰਦੀ। ਤਾਂ ਤੁਸੀਂ ਓਨਲੀ ਦੋਸਤੋ ਆਪਣੇ ਮੋਬਾਈਲ ਦਾ ਡਾਟਾ ਔਨ ਰੱਖਣਾ ਹੈ। ਤਾਂ ਉਸ ਤੋਂ ਬਾਅਦ ਦੋਸਤੋ ਤੁਸੀਂ ਇੱਕ ਵੈਬਸਾਈਟ ਓਪਨ ਕਰਨੀ ਹੈ P M Kisan dot G O V dot in, P M Kisan dot G O V dot in ਇਹ ਲਿਖ ਕੇ ਤੁਸੀਂ ਸਰਚ ਕਰਨਾ ਹੈ। ਸਰਚ ਕਰਨ ਤੋਂ ਬਾਅਦ ਦੋਸਤੋ ਤੁਹਾਡੇ ਸਾਹਮਣੇ ਇਹ ਵੈਬਸਾਈਟ ਓਪਨ ਹੋ ਜਾਵੇਗੀ। ਪਹਿਲੇ ਨੰਬਰ ਤੇ ਉੱਪਰ ਬੈਨਰ ਆ ਰਿਹਾ ਦੋਸਤੋ, ਤੁਸੀਂ ਇਸ ਨੂੰ ਕੱਟ ਦੇਣਾ ਹੈ ਸਾਈਡ ਤੋਂ। ਤਾਂ ਦੋਸਤੋ ਅੱਗੇ ਇਸ ਵਿੱਚ ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰਨਾ ਵੀ ਤੁਹਾਡੀ ਕਿਸ਼ਤ ਕਿਉਂ ਬੰਦ ਹੈ, ਕੀ ਕਾਰਨ ਆ ਬੰਦ ਹੋਣ ਦਾ। ਤਾਂ ਤੁਸੀਂ ਇਸ ਲਈ ਇੱਥੇ ਜਾਣਾ ਹੈ ਨੋ your status, ਇਸ 'ਤੇ ਕਲਿੱਕ ਕਰਨਾ ਹੈ। ਤਾਂ ਅੱਗੇ ਦੋਸਤੋ ਤੁਹਾਡੇ ਸਾਹਮਣੇ ਇਹ ਪੇਜ ਓਪਨ ਹੋ ਜਾਵੇਗਾ। ਇਸ ਵਿੱਚ ਦੋਸਤੋ ਇੱਥੇ ਲਿਖਿਆ ਆ ਰਿਹਾ ਐਂਟਰ ਰਜਿਸਟ੍ਰੇਸ਼ਨ ਨੰਬਰ। ਜੇਕਰ ਤੁਹਾਡੇ ਕੋਲ ਨੰਬਰ ਹੈਗਾ ਤਾਂ ਤੁਸੀਂ ਇੱਥੇ ਭਰ ਭਰ ਦੇਣਾ ਹੈ। ਜੇਕਰ ਤੁਹਾਡੇ ਕੋਲ ਨੰਬਰ ਨਹੀਂ ਤਾਂ ਤੁਸੀਂ ਨੋ your registration number ਇਸ 'ਤੇ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ ਦੋਸਤੋ ਅੱਗੇ ਇੱਥੇ ਪਹਿਲੇ ਨੰਬਰ 'ਤੇ ਮੋਬਾਈਲ ਨੰਬਰ ਲਿਖਿਆ ਆ ਰਿਹਾ, ਜਾਂ ਮੋਬਾਈਲ ਨੰਬਰ ਭਰ ਕੇ ਆਪਾਂ ਕੱਢ ਸਕਦੇ ਹਾਂ। ਜੇਕਰ ਤੁਹਾਡੇ ਕੋਲ ਜਦੋਂ ਫਾਰਮ ਭਰੇ ਸੀ ਉਹ ਮੋਬਾਈਲ ਨੰਬਰ ਹੈਗਾ ਤਾਂ ਤੁਸੀਂ ਕੱਢ ਸਕਦੇ ਹੋ। ਜੇਕਰ ਉਹ ਨੰਬਰ ਨਹੀਂ ਤਾਂ ਤੁਸੀਂ ਆਧਾਰ ਕਾਰਡ ਇੱਥੇ ਕਲਿੱਕ ਕਰਕੇ ਇੱਥੇ ਤੁਸੀਂ ਆਪਣਾ ਆਧਾਰ ਕਾਰਡ ਭਰ ਕੇ ਕੱਢਣਾ ਹੈ। ਹੁਣ ਆਪਣੇ ਕੋਲ ਨੰਬਰ ਹੈਗਾ, ਆਪਾਂ ਨੰਬਰ ਭਰਦੇ ਹਾਂ। ਨੰਬਰ ਭਰਨ ਤੋਂ ਬਾਅਦ ਦੋਸਤੋ ਦੂਜੇ ਨੰਬਰ 'ਤੇ ਜੋ ਇਹ ਕੈਪਚਾ ਕੋਡ ਲਿਖਿਆ ਰਿਹਾ ਉਹ ਸੇਮ ਅੱਖਰ ਆਪਾਂ ਇੱਥੇ ਭਰਨੇ ਹੈ। ਜਿਵੇਂ ਸੇਮ ਲਿਖਿਆ ਹੋਇਆ ਵੱਡੇ ਛੋਟੇ ਅੱਖਰ, ਉਹ ਉੱਦਾਂ ਹੀ ਆਪਾਂ ਉੱਥੇ ਭਰ ਦੇਣੇ ਹੈ ਦੋਸਤੋ। ਤਾਂ ਉਸ ਤੋਂ ਬਾਅਦ ਆਪਾਂ ਗੈਟ ਇੱਥੇ ਕਲਿੱਕ ਕਰਨਾ ਹੈ। ਤਾਂ ਦੋਸਤੋ ਤੁਹਾਡੇ ਨੰਬਰ 'ਤੇ ਜੋ ਤੁਸੀਂ ਨੰਬਰ ਭਰਿਆ ਉੱਤੇ ਇੱਕ ਓ ਟੀ ਪੀ ਆਵੇਗਾ ਕੋਡ, ਉਹ ਤੁਸੀਂ ਇੱਥੇ ਕੋਡ ਭਰ ਦੇਣਾ ਹੈ। ਚਾਰ ਅੱਖਰਾਂ ਦਾ ਕੋਡ ਆਵੇਗਾ। ਹੁਣ ਆਪਾਂ ਨੂੰ ਉੱਪਰ ਇਹ ਕੋਡ ਆ ਚੁੱਕਿਆ ਇਕਾਹਠ ਦਸ, ਇਹ ਦੋਸਤੋ ਆਪਾਂ ਇੱਥੇ ਭਰ ਦਿੰਦੇ ਹਾਂ ਕੋਡ। ਕੋਡ ਭਰਨ ਤੋਂ ਬਾਅਦ ਗੈਟ ਡਿਟੇਲ ਇਸ 'ਤੇ ਕਲਿੱਕ ਕਰਨਾ ਹੈ। ਤਾਂ ਅੱਗੇ ਦੋਸਤੋ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਇੱਥੇ ਲਿਖਿਆ ਆ ਜਾਵੇਗਾ, ਅੱਗੇ ਤੁਹਾਡਾ ਨਾਮ ਲਿਖਿਆ ਹੋਇਆ, ਤਾਂ ਤੁਸੀਂ ਇਹ ਨੰਬਰ ਨੂੰ ਕਾਪੀ ਕਰ ਲੈਣਾ ਹੈ। ਕਾਪੀ ਕਰਨ ਤੋਂ ਬਾਅਦ ਦੋਸਤੋ ਤੁਸੀਂ ਬੈਕ ਜਾਣਾ ਹੈ, ਫਿਰ ਉਹੀ ਵੈਬਸਾਈਟ ਦੁਬਾਰਾ ਓਪਨ ਕਰਨੀ ਹੈ। ਤਾਂ ਇੱਥੇ ਫਿਰ ਦੋਸਤੋ ਤੁਸੀਂ ਦੁਬਾਰੇ ਨੋ your status ਇਸ 'ਤੇ ਕਲਿੱਕ ਕਰਨਾ ਹੈ।
ਤਾਂ ਅੱਗੇ ਦੋਸਤੋ, ਤੁਹਾਡੇ ਸਾਹਮਣੇ ਇਹ ਪੇਜ ਓਪਨ ਹੋਵੇਗਾ। ਇੱਥੇ ਤੁਸੀਂ ਐਂਟਰ ਰਜਿਸਟ੍ਰੇਸ਼ਨ ਨੰਬਰ, ਇੱਥੇ ਤੁਸੀਂ ਉਹ ਨੰਬਰ ਕਾਪੀ ਕਰ ਦੇਣਾ ਹੈ, ਉਹ ਲਿਖ ਦੇਣਾ ਨੰਬਰ ਇੱਥੇ। ਨੰਬਰ ਲਿਖਣ ਤੋਂ ਬਾਅਦ ਦੋਸਤੋ, ਜੋ ਇਹ ਕੈਪਚਾ ਕੋਡ ਆਵੇਗਾ, ਇਹ ਤੁਸੀਂ ਇੱਥੇ ਭਰ ਦੇਣਾ ਹੈ। ਕੈਪਚਾ ਕੋਡ ਭਰਨ ਤੋਂ ਬਾਅਦ ਗੈਟ O T P ਇੱਥੇ ਕਲਿੱਕ ਕਰਨਾ ਹੈ। ਤਾਂ ਦੋਸਤੋ, ਫਿਰ ਤੁਹਾਨੂੰ ਇੱਕ ਕੋਡ ਆਵੇਗਾ O T P, ਉਹ ਤੁਸੀਂ ਇੱਥੇ ਭਰਨਾ ਹੈ ਮੋਬਾਈਲ O T P ਦੇ। ਇਕਾਨਵੇਂ ਚੁਤਾਲੀ ਇਹ ਆਪਾਂ ਨੂੰ ਕੋਡ ਆ ਚੁੱਕਿਆ, ਇੱਥੇ ਭਰ ਦਿੰਦੇ ਹਾਂ। ਉਸ ਤੋਂ ਬਾਅਦ ਆਪਾਂ ਗੈਟ ਡਾਟਾ ਤੇ ਕਲਿੱਕ ਕਰਨਾ ਹੈ। ਤਾਂ ਅੱਗੇ ਦੋਸਤੋ, ਜੋ ਪੇਜ ਖੁੱਲ੍ਹੇਗਾ, ਇਸ ਵਿੱਚ ਤੁਹਾਡੀ ਸਾਰੀ ਡਿਟੇਲ ਆ ਜਾਵੇਗੀ। ਤਾਂ ਪਹਿਲੇ ਨੰਬਰ ਤੇ ਜਿਵੇਂ ਇੱਥੇ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਲਿਖਿਆ ਹੋਇਆ, ਇੱਥੇ ਤੁਹਾਡਾ ਨਾਮ, ਪਿਤਾ ਦਾ ਨਾਮ, ਮੋਬਾਈਲ ਨੰਬਰ, ਪਿੰਡ ਸਾਰਾ ਲਿਖਿਆ ਹੋਇਆ। ਤਾਂ ਹੁਣ ਆਪਾਂ ਦੋਸਤੋ ਕਾਰਨ ਦੇਖਣਾ ਵੀ ਕੀ ਕਾਰਨ ਆਪਣੀ ਕਿਸ਼ਤ ਬੰਦ ਹੋ ਚੁੱਕੀ ਆ। ਤਾਂ ਦੋਸਤੋ, ਆਪਾਂ ਐਲੀਜੀਬਿਲਟੀ ਸਟੇਟਸ ਇਸ ਤੇ ਕਲਿੱਕ ਕਰਨਾ ਹੈ। ਤਾਂ ਇਸ ਵਿੱਚ ਦੋਸਤੋ ਤਿੰਨ ਤਰ੍ਹਾਂ ਦੀ ਐਲੀਜੀਬਿਲਟੀ ਆ। ਪਹਿਲੇ ਨੰਬਰ ਤੇ land seeding, ਇਹ ਵੀ ਆਪਾਂ ਨੂੰ ਯੈਸ ਚਾਹੀਦੀ ਹੈ ਜੇ ਤੁਹਾਡੀ ਕਿਸ਼ਤ ਆਉਂਦੀ ਆ। ਦੂਜੇ ਨੰਬਰ ਤੇ ਈ ਕੇ ਵਾਈ ਸੀ ਤੇ ਤੀਜੇ ਨੰਬਰ ਤੇ ਆਧਾਰ ਬੈਂਕ ਅਕਾਊਂਟ ਸੀਡਿੰਗ। ਹੁਣ ਦੋਸਤੋ, ਜੇਕਰ ਤੁਹਾਡੀ land seeding ਨੋ ਆ ਰਹੀ ਹੈ ਇਸ ਤਰ੍ਹਾਂ, ਤਾਂ ਤੁਹਾਨੂੰ ਤੁਹਾਡੇ ਜ਼ਿਲ੍ਹੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ, ਜੋ ਖੇਤੀਬਾੜੀ ਦਫ਼ਤਰ ਆ ਜ਼ਿਲ੍ਹੇ ਵਿੱਚ, ਉੱਥੇ ਇਹ ਜਮ੍ਹਾਂਬੰਦੀ ਦੇ ਕੇ ਆਉਣੀ ਆ। ਉਸ ਤੋਂ ਬਾਅਦ ਦੋਸਤੋ, ਤੁਹਾਡੀ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਕਿਸ਼ਤ ਆ ਜਾਵੇਗੀ। ਜਿੰਨੀਆਂ ਵੀ ਤੁਹਾਡੀਆਂ ਰੁਕੀਆਂ ਹੋਈਆਂ ਕਿਸ਼ਤਾਂ, ਸਾਰੀਆਂ ਕਿਸ਼ਤਾਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਆ ਜਾਣਗੀਆਂ। ਨੰਬਰ ਦੋ ਤੇ ਜੇਕਰ ਤੁਹਾਡੀ ਈ ਕੇ ਵਾਈ ਸੀ ਸਟੇਟਸ 'ਚ ਨੋ ਆ ਰਿਹਾ, ਤਾਂ ਤੁਸੀਂ ਇਹ ਘਰੇ ਬੈਠੇ ਹੀ ਕਰ ਸਕਦੇ ਹੋ। ਉਹ ਕਿਵੇਂ ਕਰ ਸਕਦੇ ਹੋ, ਅੱਗੇ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਤਾਂ ਜੇਕਰ ਉਸ ਤੋਂ ਬਾਅਦ ਅੱਗੇ ਆਧਾਰ bank account seeding status no ਆ ਰਿਹਾ, ਤਾਂ ਇਹ ਤੁਸੀਂ ਆਪਣਾ ਆਧਾਰ ਕਾਰਡ ਅਪਡੇਟ ਕਰਾ ਦੇਣਾ ਬੈਂਕ ਵਿੱਚ ਜਾ ਕੇ, ਤਾਂ ਉਸ ਤੋਂ ਬਾਅਦ ਇਹ ਇਹ ਕਿਸ਼ਤ ਤੁਹਾਡੀ ਆ ਜਾਵੇਗੀ ਇਸ ਨਾਲ। ਤਾਂ ਹੁਣ ਦੋਸਤੋ, ਈ ਕੇ ਵਾਈ ਸੀ ਆਪਾਂ ਕਿਵੇਂ ਕਰਨੀ ਹੈ? ਜੇਕਰ ਆਪਣੀ ਈ ਕੇ ਵਾਈ ਸੀ ਨੋ ਆ ਰਹੀ ਆ, ਤਾਂ ਥੱਲੇ ਇੱਥੇ ਤੁਹਾਡੀਆਂ ਦੋਸਤੋ ਕਿਸ਼ਤਾਂ ਵੀ ਲਿਖੀਆਂ ਹੋਈਆਂ, ਕਿੰਨੀਆਂ ਕਿਸ਼ਤਾਂ ਤੁਹਾਡੇ ਖਾਤੇ ਵਿੱਚ ਆਈਆਂ। ਤਾਂ ਗਿਆਰਾਂ ਕਿਸ਼ਤਾਂ ਜਿਵੇਂ ਆ ਚੁੱਕੀਆਂ, ਇਹ ਤੁਸੀਂ ਇੱਥੋਂ ਵੇਖ ਸਕਦੇ ਹੋ। ਹੁਣ ਦੋਸਤੋ, ਆਪਾਂ ਈ ਕੇ ਵਾਈ ਸੀ ਕਿਵੇਂ ਕਰਨੀ ਹੈ, ਉਸ ਲਈ ਆਪਾਂ ਦੁਬਾਰਾ ਉਹੀ ਵੈਬਸਾਈਟ ਓਪਨ ਕਰਨੀ ਹੈ, P M Kisan dot G O V dot in. ਤਾਂ ਇਸ ਲਈ ਦੋਸਤੋ, ਆਪਾਂ ਈ ਕੇ ਵਾਈ ਸੀ ਤੇ ਪਹਿਲੇ ਨੰਬਰ ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਦੋਸਤੋ, ਤੁਸੀਂ ਇੱਥੇ ਆਪਣਾ ਆਧਾਰ ਕਾਰਡ ਨੰਬਰ ਭਰਨਾ ਹੈ। ਆਧਾਰ ਕਾਰਡ ਨੰਬਰ ਭਰਨ ਤੋਂ ਬਾਅਦ ਦੋਸਤੋ, ਤੁਸੀਂ ਸਰਚ ਕਰਨਾ ਹੈ। ਦੋਸਤੋ, ਇੱਥੇ ਇਹਨਾਂ ਦੀ ਪਹਿਲਾਂ ਹੀ ਆਲਰੇਡੀ ਹੋਈ ਵੀ ਆ, K Y C already done ਹੋਈ ਵੀ ਹੈ। ਜੇਕਰ ਤੁਹਾਡੀ ਨਹੀਂ ਹੋਈ, ਤਾਂ ਇੱਥੇ ਤੁਹਾਨੂੰ ਇੱਕ O T P code ਆਵੇਗਾ ਤੁਹਾਡੇ ਰਜਿਸਟਰ ਮੋਬਾਈਲ ਨੰਬਰ ਤੇ, ਉਹ ਕੋਡ ਤੁਸੀਂ ਭਰੋਗੇ ਤਾਂ ਸਬਮਿਟ ਕਰ ਦੇਣਾ। ਉਸ ਤੋਂ ਬਾਅਦ ਤੁਹਾਡੀ K Y C ਉਸ ਟਾਈਮ ਹੋ ਜਾਵੇਗੀ। ਇਸ ਤਰ੍ਹਾਂ ਦੋਸਤੋ, ਆਪਾਂ ਜੇਕਰ ਆਪਣੀ ਕਿਸ਼ਤ ਬੰਦ ਆ ਤਾਂ ਆਪਾਂ ਚਾਲੂ ਕਰਵਾ ਸਕਦੇ ਹਾਂ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜਾਣਕਾਰੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰੋ ਤੇ ਜੇਕਰ ਦੋਸਤੋ ਤੁਸੀਂ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਹੋ ਤਾਂ ਹੇਠਾਂ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਦੋਸਤੋ।